ਇਸ ਟਾਈਮ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਜੈ ਸਿੰਘ ਵਾਲਾ 'ਚ ਮੌਜੂਦ ਹੈ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ। ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ। ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਾਇਆ ਵੋਟ?
ਪਾਉਣ।
ਅੱਛਾ, ਪਾਉਣ ਜਾ ਰਹੇ ਹੋ। ਅੱਛਾ, ਮਾਹੌਲ ਵਧੀਆ ਹੈ?
ਹਾਂ, ਬਹੁਤ ਵਧੀਆ।
ਮਾਹੌਲ ਵਧੀਆ?
ਮਾਹੌਲ ਠੀਕ ਹੈ ਜੀ।
ਵਧੀਆ ਮਾਹੌਲ ਹੈ।
ਹਾਂਜੀ, ਹਾਂਜੀ।
ਠੰਡ ਹੋਣ ਕਾਰਨ ਲੋਕ ਘੱਟ ਨਜ਼ਰ ਆ ਰਹੇ ਆ, ਪਰ ਲੋਕਾਂ ਵੱਲੋਂ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ। ਇੱਕ ਭੈਣ ਜੀ ਆਇਆ ਵੋਟ ਪਾ ਕੇ। ਭੈਣ ਜੀ, ਸਤਿ ਸ਼੍ਰੀ ਅਕਾਲ। ਵੋਟ ਪਾਏ ਜੀ?
ਹਾਂਜੀ ਵੀਰ ਜੀ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੈ?
ਵਧੀਆ ਵੀਰ।
ਵਧੀਆ ਚੱਲ ਰਿਹਾ ਮਾਹੌਲ?
ਹਾਂਜੀ, ਵਧੀਆ ਚੱਲ ਰਿਹਾ।
ਅੱਛਾ, ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਆ?
ਹਾਂਜੀ, ਬਹੁਤ ਵਧੀਆ ਕਰੇ ਗਏ।
ਬਿਲਕੁਲ ਜੀ ਬਿਲਕੁਲ, ਕਹਿੰਦੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਆ। ਤਸਵੀਰਾਂ ਤੁਹਾਨੂੰ ਪਿੰਡ ਜੈ ਸਿੰਘ ਵਾਲਾ ਦੀਆਂ ਦਿਖਾ ਰਿਹਾ ਹੈ। ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਤਾਂ ਜੋ ਕਿਸੇ ਵੀ ਵਿਅਕਤੀ ਨੂੰ ਕੋਈ ਪ੍ਰੋਬਲਮ ਨਾ ਆਵੇ। ਪੂਰਾ ਸ਼ਾਂਤੀਪੂਰਵਕ ਮਾਹੌਲ ਇੱਥੇ ਦਿਖਾਈ ਦੇ ਰਿਹਾ ਹੈ। ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਇੱਥੇ ਪਹੁੰਚ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਪਿੰਡ ਜੈ ਸਿੰਘ ਵਾਲਾ ਦੀਆਂ ਦਿਖਾ ਰਿਹਾ ਹੈ। ਇਸ VOTING ਨੂੰ ਲੈ ਕੇ ਕੁਝ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਹਾਂ ਪਿੰਡ ਜੈ ਸਿੰਘ ਵਾਲਾ ਦੀਆਂ। ਕੁਝ ਲੋਕ ਵੋਟ ਪਾ ਕੇ ਬਾਹਰ ਆਏ ਆ, ਗੱਲਬਾਤ ਕਰਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੰਕਲ ਜੀ, ਕੀ ਨਾਮ ਹੈ ਜੀ?
ਗੁਰਨਾਮ ਸਿੰਘ।
ਅੰਕਲ ਜੀ, ਵੋਟ ਪਾ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ। ਆਇਆ ਧੁੰਦ ਦਾ ਕਰਕੇ ਥੋੜਾ ਜਿਹਾ ਸਲੋ ਕੰਮ ਚੱਲ ਰਿਹਾ।
ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਆ?
ਹਾਂਜੀ ਹਾਂਜੀ, ਪ੍ਰਸ਼ਾਸਨ ਨੂੰ ਕੋਈ ਕਸਰ ਨਹੀਂ ਛੱਡੀ, ਬਹੁਤ ਵਧੀਆ ਇੰਤਜ਼ਾਮ ਕੀਤਾ।
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਂਟੀ, ਵੋਟ ਪਾਇਆ ਜੀ?
ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਨੇ ਵਧੀਆ ਇੰਤਜ਼ਾਮ ਕੀਤੇ?
ਹਾਂਜੀ ਹਾਂਜੀ, ਵਧੀਆ ਕਰਿਆ ਜੀ ਅੱਗੇ ਬਹੁਤ ਵਧੀਆ ਜੀ।
ਕਿਸ ਤਰ੍ਹਾਂ ਦਾ ਮਾਹੌਲ ਹੈ?
ਬਸ ਕੋਈ ਵੀ ਸਰਕਾਰ ਬਣ ਜੇ, ਪਿੰਡ ਦੇ ਵਧੀਆ ਕੰਮ ਹੁੰਦੇ ਰਹਿਣ ਤੇ ਇਹੀ ਬਸ ਆਪਾਂ ਨੂੰ ਤਾਂ ਸਹਾਇਤਾ ਹੁੰਦੀ ਹੈਗੀ ਹੈਂ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ, ਵੋਟ ਪਾ ਕੇ ਆਏ ਹੋ?
ਠੀਕ ਠਾਕ ਹੈ ਜੀ, ਵਧੀਆ ਮਾਹੌਲ ਹੈ ਜੀ, ਵਧੀਆ ਵੋਟ ਦਾ ਵਧੀਆ ਉਹ ਕਮਾਲ ਹੈ।
ਵੀ ਮਾਹੌਲ ਵਧੀਆ ਚੱਲ ਰਿਹਾ?
ਵਧੀਆ ਚੱਲ ਰਿਹਾ।
ਪ੍ਰਸ਼ਾਸਨ ਨੇ ਵਧੀਆ ਇੰਤਜ਼ਾਮ
ਹਾਂ, ਵਧੀਆ ਜੀ, ਵਧੀਆ ਇੰਤਜ਼ਾਮ ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਪਾਇਆ ਹੈ ਵੋਟ?
ਹਾਂ ਬਾਈ ਜੀ, ਪਾਇਆ ਹੈ।
ਵਧੀਆ ਮਾਹੌਲ ਹੈ?
ਹਾਂ, ਬਹੁਤ ਵਧੀਆ। ਬਾਕੀ ਆਏ ਆ ਵੀ ਬਿੱਲ ਨਹੀਂ ਆਇਆ ਜਿੱਦਾਂ ਦੀ ਇਹ ਸਰਕਾਰ ਬਣੀ ਆ। ਬਸ ਸਾਨੂੰ ਤਾਂ ਇਹੀ ਸਹੂਲਤਾਂ ਬਸ, ਗਰੀਬ ਵੀ ਚੰਗੀਆਂ ਸਰਕਾਰਾਂ ਚਾਹੁੰਦਾ ਤੇ ਅਮੀਰ ਵੀ, ਵੀ ਚੰਗੇ ਕੰਮ ਧੰਦੇ ਹੁੰਦੇ ਰਹਿਣ। ਹਾਂ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ, ਵੋਟ ਪਾ ਕੇ ਆਏ ਹੋ?
ਵੋਟ ਪਾ ਕੇ ਆਏ ਆ, ਵਧੀਆ ਚੱਲੀ ਜਾਂਦਾ ਕੰਮ, ਕੋਈ ਗੜਬੜ ਨਹੀਂ ਤੇ ਸਾਡੀ ਗਰੀਬਾਂ ਦੀ ਸਹਾਇਤਾ ਹੁੰਦੀ ਰਵੇ।
ਬਿੱਲ ਸਾਡੇ ਵਧੀਆ ਹੀ ਵਧੀਆ।
ਵੀ ਮਾਹੌਲ ਵਧੀਆ ਹੈ? ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ। ਵੋਟ ਪਾ ਕੇ ਆਏ ਜੀ, ਵਧੀਆ ਸਾਡਾ ਉੱਥੇ ਅੰਦਰ ਵੋਟਾਂ ਵਧੀਆ ਪਈ ਹੈਗੀ ਤੇ ਵਧੀਆ ਜੀ, ਸਾਡਾ ਸਰਕਾਰ ਸੁਣੇ ਤਾਂ ਸਾਡਾ ਵਧੀਆ ਮਾਹੌਲ ਚੱਲਦਾ ਰਹੇ। ਓਕੇ।
ਵੀ ਮਾਹੌਲ ਵਧੀਆ ਹੈ?
ਹਾਂ, ਵਧੀਆ ਮਾਹੌਲ ਹੈ।
ਪ੍ਰਸ਼ਾਸਨ ਨੇ ਵਧੀਆ ਇੰਤਜ਼ਾਮ ਕੀਤੇ?
ਹਾਂਜੀ, ਵਧੀਆ ਕਰਿਆ ਜੀ, ਠੀਕ ਠਾਕ ਵਧੀਆ ਕਰਿਆ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ।
ਪਾਇਆ ਵੋਟ?
ਹਾਂ ਹਾਂ, ਵੋਟ ਪਾਇਆ ਜੀ।
ਵਧੀਆ ਮਾਹੌਲ ਹੈ?
ਹਾਂ ਹਾਂ, ਮਾਹੌਲ ਵਧੀਆ, ਸਾਰੇ ਵਧੀਆ ਚੱਲੀ ਜਾਂਦਾ ਵਧੀਆ ਆਪਣੇ।
ਬਿਲਕੁਲ ਜੀ ਬਿਲਕੁਲ, ਏਸੀ ਪਿੰਡ ਜੈ ਸਿੰਘ ਵਾਲਾ ਦੇ ਲੋਕ ਜੋ ਆਪਣੀ ਵੋਟ ਦਾ ਇਸਤੇਮਾਲ ਕਰਕੇ ਬਾਹਰ ਆਏ ਹੈ। ਕੁਝ ਲੋਕ ਆਪਣੀ ਵੋਟ ਪਾ ਕੇ ਬਾਹਰ ਆਏ ਆ, ਗੱਲਬਾਤ ਕਰਦੇ ਆ। ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਾਇਆ ਵੋਟ?
ਹਾਂਜੀ, ਪਾਇਆ ਹੈ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ?
ਵਧੀਆ ਚੱਲ ਰਿਹਾ ਜੀ।
ਤੇ ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ?
ਵਧੀਆ ਵਧੀਆ ਜੀ, ਵਧੀਆ।
ਬਿਲਕੁਲ ਜੀ ਬਿਲਕੁਲ, ਕਹਿੰਦੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਆ। ਸਾਡੇ ਨਾਲ ਭੈਣ ਜੀ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਭੈਣ ਜੀ, ਪਾਇਆ ਵੋਟ?
ਹਾਂਜੀ ਵੀਰ ਜੀ।
ਅੱਛਾ, ਵਧੀਆ ਮਾਹੌਲ ਚੱਲ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਮਾਹੌਲ ਹੈ।
ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ?
ਹਾਂਜੀ ਹਾਂਜੀ, ਵਧੀਆ ਜੀ, ਬਹੁਤ ਵਧੀਆ।
ਇਹਨਾਂ ਵੋਟਾਂ ਨੂੰ ਲੈ ਕੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਇਸ ਟਾਈਮ ਅਸੀਂ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਜੈ ਸਿੰਘ ਵਾਲਾ 'ਚ ਮੌਜੂਦ ਹੈ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸਮਿਤੀ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ। ਤਸਵੀਰਾਂ ਤੁਹਾਨੂੰ ਉਸ ਸਕੂਲ ਦੀਆਂ ਦਿਖਾ ਰਹੇ ਹਾਂ। ਲੋਕ ਆਪਣੀ ਵੋਟ ਪਾਉਣ ਲਈ ਇਸ ਸਕੂਲ 'ਚ ਪਹੁੰਚ ਰਹੇ ਆ, ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਆ। ਸਾਡੇ ਨਾਲ ਇੱਥੇ ਬਾਈ ਜੀ ਮੌਜੂਦ ਹੈ, ਜਿਨ੍ਹਾਂ ਦੀ ਡਿਊਟੀ ਇੱਥੇ ਲੱਗੀ ਹੋਈ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਐਸਆਈ ਰਘਵੀਰ ਸਿੰਘ ਜੀ।
ਰਘਵੀਰ ਸਿੰਘ ਜੀ, ਜੇ ਗੱਲ ਕਰੀਏ ਪਿੰਡ ਜੈ ਸਿੰਘ ਵਾਲਾ ਦਾ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ?
ਬਹੁਤ ਵਧੀਆ ਮਾਹੌਲ ਆ ਜੀ, ਪੀਸਫੁਲ ਮਾਹੌਲ ਆ, ਲੋਕ ਉਤਸ਼ਾਹ ਨਾਲ ਵੋਟਾਂ ਪਾਉਣ ਆ ਰਹੇ ਨੇ। ਥੋੜਾ ਜਿਹਾ ਧੁੰਦ ਕਰਕੇ ਪ੍ਰੋਬਲਮ ਆ ਰਹੀ ਹੈ, ਬਾਕੀ ਠੀਕ ਠਾਕ ਹੈ। ਸਾਡੇ ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਠੀਕ ਠਾਕ ਹੈ, ਚੈਕਿੰਗ ਕਰਕੇ ਅੰਦਰ ਜਾਣ ਦੇ ਨੇ। ਬਹੁਤ ਵਧੀਆ ਮਾਹੌਲ ਹੈ ਜੀ।
ਅੰਕਲ ਜੀ, ਕੀ ਕਹਿਣਾ ਚਾਹੋਗੇ, ਵੋਟ ਪਾਉਣ ਆਏ ਹੋ?
ਕੀ ਕਹਿਣਾ, ਬਸ ਵੋਟ ਪਾਉਣ ਆਏ ਹਾਂ, ਵੋਟ ਪਾ ਜਾਂਗੇ।
ਵਧੀਆ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਹੈ ਇੱਥੇ।
ਪ੍ਰਸ਼ਾਸਨ ਨੇ ਵਧੀਆ ਇੰਤਜ਼ਾਮ?
ਵਧੀਆ ਇੰਤਜ਼ਾਮ ਹੈ ਪ੍ਰਸ਼ਾਸਨ ਦਾ।
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ ਹੈ ਜੀ, ਪੁਲਿਸ ਆਪਦੀ ਵਧੀਆ ਡਿਊਟੀ ਦੇ ਰਹੀ ਹੈ ਜੀ।
ਵੀ ਵਧੀਆ ਮਾਹੌਲ ਹੈ?
ਹਾਂਜੀ ਹਾਂ, ਪਿੰਡ ਦੇ ਵਿੱਚ ਕੋਈ ਐ ਨਹੀਂ ਵੀ ਕੋਈ ਪਾਰਟੀ ਬਾਜੀ ਹੈ, ਸਾਰੇ ਇਕੱਠੇ ਰੋਟੀ ਪਾਣੀ ਖਾ ਰਹੇ, ਆਪਣਾ ਆਪਣੀਆਂ ਪਾਰਟੀਆਂ ਨੂੰ ਵੋਟਾਂ ਪਾ ਰਹੇ।
ਬਿਲਕੁਲ ਜੀ ਬਿਲਕੁਲ। ਕੀ ਨਾਮ ਹੈ ਬਾਈ ਜੀ?
ਲਖਵੀਰ ਸਿੰਘ ਮਾਮੀ, ਮਾਰਕੀਟ ਸੰਘ ਤੋਂ ਚੇਅਰਮੈਨ ਜੀ।
ਅੱਛਾ ਬਾਈ ਜੀ, ਕੀ ਕਹਿਣਾ ਚਾਹੋਗੇ, ਜੋ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੈ ਰਹੀਆਂ, ਸ਼ਾਂਤੀ ਪੂਰਵਕ ਮਾਹੌਲ ਚੱਲ ਰਿਹਾ ਇੱਥੇ?
ਹਾਂਜੀ, ਪ੍ਰਸ਼ਾਸਨ ਵੱਲੋਂ ਪੂਰੀਆਂ ਵਧੀਆ ਆਪਣੀ ਡਿਊਟੀ ਨਿਭਾ ਰਹੇ ਜੀ ਇੱਥੇ ਆਪਣੇ। ਬਾਕੀ ਸਾਡੇ ਪਿੰਡ ਦੀ ਖਾਸੀਅਤ ਹੈ ਜੀ, ਸਾਡੇ ਇੱਥੇ ਕੋਈ ਪਾਰਟੀ ਬਾਜੀ ਨਹੀਂ ਗੀ। ਸਾਰੇ ਤੁਸੀਂ ਬਾਹਰ ਜਾ ਕੇ ਦੇਖ ਸਕਦੇ ਹੋ, ਸਾਰੇ ਇੱਕ ਦੂਜੇ ਨਾਲ ਬਹਿ ਕੇ ਇਕੱਠੇ ਹਾਸੇ ਮਜ਼ਾਕ ਕਰੀ ਜਾਂਦੇ ਹੈਗੇ, ਖਾਣਾ ਇਕੱਠਾ ਖਾ ਰਹੇ, ਚਾਹ ਪਾਣੀ ਇਕੱਠੇ ਪੀ ਰਹੇ ਹੈਗੇ। ਪੀਸਫੁਲ ਹੈ ਜੀ ਬਹੁਤ।
ਵੀ ਵਧੀਆ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ।
ਬਿਲਕੁਲ ਜੀ ਬਿਲਕੁਲ, ਏਸੀ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਜੈ ਸਿੰਘ ਵਾਲਾ ਦੇ ਲੋਕ, ਜਿਨ੍ਹਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਕੀਤਾ ਜਾ ਰਿਹਾ ਹੈ ਅਤੇ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਕੇ ਆਪਣੀ ਜਿਹੜੀ ਵੋਟ ਪਾਈ ਜਾ ਰਹੀ ਹੈ ਅਤੇ ਬਹੁਤ ਵਧੀਆ ਮਾਹੌਲ ਪਿੰਡ ਜੈ ਸਿੰਘ ਵਾਲਾ ਦਾ ਇੱਥੇ ਨਜ਼ਰ ਆ ਰਿਹਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਪਿੰਡ ਜੈ ਸਿੰਘ ਵਾਲਾ, ਬਠਿੰਡਾ। ਇਸ ਟਾਈਮ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਜੈ ਸਿੰਘ ਵਾਲਾ 'ਚ ਮੌਜੂਦ ਹੈ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ। ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਾਇਆ ਵੋਟ? ਅੱਛਾ, ਪਾਉਣ ਜਾ ਰਹੇ ਹੋ। ਅੱਛਾ, ਮਾਹੌਲ ਵਧੀਆ ਹੈ?
ਹਾਂ, ਬਹੁਤ ਵਧੀਆ।
ਮਾਹੌਲ ਵਧੀਆ ਮਾਹੌਲ ਹੈ।
ਮਾਹੌਲ ਠੀਕ ਹੈ ਜੀ। ਹਾਂਜੀ ਹਾਂਜੀ।
ਠੰਡ ਹੋਣ ਕਾਰਨ ਲੋਕ ਘੱਟ ਨਜ਼ਰ ਆ ਰਹੇ ਆ, ਪਰ ਲੋਕਾਂ ਵੱਲੋਂ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ। ਇੱਕ ਭੈਣ ਜੀ ਆਇਆ ਵੋਟ ਪਾ ਕੇ। ਭੈਣ ਜੀ, ਸਤਿ ਸ਼੍ਰੀ ਅਕਾਲ। ਵੋਟ ਪਾਇਆ ਜੀ?
ਹਾਂਜੀ ਵੀਰ ਜੀ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਹੈ?
ਵਧੀਆ ਵੀਰ।
ਵਧੀਆ ਚੱਲ ਰਿਹਾ ਮਾਹੌਲ?
ਹਾਂਜੀ, ਵਧੀਆ ਚੱਲ ਰਿਹਾ।
ਅੱਛਾ, ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਆ?
ਹਾਂਜੀ, ਬਹੁਤ ਵਧੀਆ ਕਰੇ ਗਏ।
ਬਿਲਕੁਲ ਜੀ ਬਿਲਕੁਲ, ਕਹਿੰਦੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਆ। ਤਸਵੀਰਾਂ ਤੁਹਾਨੂੰ ਪਿੰਡ ਜੈ ਸਿੰਘ ਵਾਲਾ ਦੀਆਂ ਦਿਖਾ ਰਿਹਾ ਹੈ। ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਹੈ ਤਾਂ ਜੋ ਕਿਸੇ ਵੀ ਵਿਅਕਤੀ ਨੂੰ ਕੋਈ ਪ੍ਰੋਬਲਮ ਨਾ ਆਵੇ। ਪੂਰਾ ਸ਼ਾਂਤੀਪੂਰਵਕ ਮਾਹੌਲ ਇੱਥੇ ਦਿਖਾਈ ਦੇ ਰਿਹਾ ਹੈ। ਲੋਕ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਇੱਥੇ ਪਹੁੰਚ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਪਿੰਡ ਜੈ ਸਿੰਘ ਵਾਲਾ ਦੀਆਂ ਦਿਖਾ ਰਿਹਾ ਹੈ। ਇਸ VOTING ਨੂੰ ਲੈ ਕੇ ਕੁਝ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਹਾਂ ਪਿੰਡ ਜੈ ਸਿੰਘ ਵਾਲਾ ਦੀਆਂ। ਕੁਝ ਲੋਕ ਵੋਟ ਪਾ ਕੇ ਬਾਹਰ ਆਇਆ, ਗੱਲਬਾਤ ਕਰਦੇ ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੰਕਲ ਜੀ, ਕੀ ਨਾਮ ਹੈ ਜੀ?
ਗੁਰਨਾਮ ਸਿੰਘ।
ਅੰਕਲ ਜੀ, ਵੋਟ ਪਾ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ। ਆਇਆ ਧੁੰਦ ਦਾ ਕਰਕੇ ਥੋੜਾ ਜਿਹਾ ਸਲੋ ਕੰਮ ਚੱਲ ਰਿਹਾ।
ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ ਆ?
ਹਾਂਜੀ ਹਾਂਜੀ, ਪ੍ਰਸ਼ਾਸਨ ਨੂੰ ਕੋਈ ਕਸਰ ਨਹੀਂ ਛੱਡੀ, ਬਹੁਤ ਵਧੀਆ ਇੰਤਜ਼ਾਮ ਕੀਤਾ।
ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਂਟੀ, ਵੋਟ ਪਾਇਆ ਜੀ?
ਹਾਂਜੀ।
ਅੱਛਾ, ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਨੇ ਵਧੀਆ ਇੰਤਜ਼ਾਮ ਕੀਤੇ?
ਹਾਂਜੀ ਹਾਂਜੀ, ਵਧੀਆ ਕਰਿਆ ਜੀ ਅੱਗੇ ਬਹੁਤ ਵਧੀਆ ਜੀ।
ਕਿਸ ਤਰ੍ਹਾਂ ਦਾ ਮਾਹੌਲ ਹੈ?
ਬਸ ਕੋਈ ਵੀ ਸਰਕਾਰ ਬਣ ਜੇ, ਪਿੰਡ ਦੇ ਵਧੀਆ ਕੰਮ ਹੁੰਦੇ ਰਹਿਣ ਤੇ ਇਹੀ ਬਸ ਆਪਾਂ ਨੂੰ ਤਾਂ ਸਹਾਇਤਾ ਹੁੰਦੀ ਹੈਗੀ ਹੈਂ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ, ਵੋਟ ਪਾ ਕੇ ਆਏ ਹੋ?
ਠੀਕ ਠਾਕ ਹੈ ਜੀ, ਵਧੀਆ ਮਾਹੌਲ ਹੈ ਜੀ, ਵਧੀਆ ਵੋਟ ਦਾ ਵਧੀਆ ਉਹ ਕਮਾਲ ਹੈ।
ਵੀ ਮਾਹੌਲ ਵਧੀਆ ਚੱਲ ਰਿਹਾ?
ਵਧੀਆ ਚੱਲ ਰਿਹਾ।
ਪ੍ਰਸ਼ਾਸਨ ਨੇ ਵਧੀਆ ਇੰਤਜ਼ਾਮ
ਹਾਂ, ਵਧੀਆ ਜੀ, ਵਧੀਆ ਇੰਤਜ਼ਾਮ ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਪਾਇਆ ਹੈ ਵੋਟ?
ਹਾਂ ਬਾਈ ਜੀ, ਪਾਇਆ ਹੈ।
ਵਧੀਆ ਮਾਹੌਲ ਹੈ?
ਹਾਂ, ਬਹੁਤ ਵਧੀਆ। ਬਾਕੀ ਆਏ ਆ ਵੀ ਬਿੱਲ ਨਹੀਂ ਆਇਆ ਜਿੱਦਾਂ ਦੀ ਇਹ ਸਰਕਾਰ ਬਣੀ ਆ। ਬਸ ਸਾਨੂੰ ਤਾਂ ਇਹੀ ਸਹੂਲਤਾਂ ਬਸ, ਗਰੀਬ ਵੀ ਚੰਗੀਆਂ ਸਰਕਾਰਾਂ ਚਾਹੁੰਦਾ ਤੇ ਅਮੀਰ ਵੀ, ਵੀ ਚੰਗੇ ਕੰਮ ਧੰਦੇ ਹੁੰਦੇ ਰਹਿਣ।
ਹਨਾ ਵੀ।
ਹਾਂ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ, ਵੋਟ ਪਾ ਕੇ ਆਏ ਹੋ?
ਵੋਟ ਪਾ ਕੇ ਆਏ ਆ, ਵਧੀਆ ਚੱਲੀ ਜਾਂਦਾ ਕੰਮ, ਕੋਈ ਗੜਬੜ ਨਹੀਂ ਤੇ ਸਾਡੀ ਗਰੀਬਾਂ ਦੀ ਸਹਾਇਤਾ ਹੁੰਦੀ ਰਵੇ, ਬਿੱਲ ਸਾਡੇ ਵਧੀਆ ਵਧੀਆ।
ਵੀ ਮਾਹੌਲ ਵਧੀਆ ਹੈ? ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ। ਵੋਟ ਪਾ ਕੇ ਆਏ ਜੀ, ਵਧੀਆ ਸਾਡਾ ਉੱਥੇ ਅੰਦਰ ਵੋਟਾਂ ਵਧੀਆ ਪਈ ਹੈਗੀ ਤੇ ਵਧੀਆ ਜੀ, ਸਾਡਾ ਸਰਕਾਰ ਸੁਣੇ ਤਾਂ ਸਾਡਾ ਵਧੀਆ ਮਾਹੌਲ ਚੱਲਦਾ ਰਹੇ। ਓਕੇ।
ਵੀ ਮਾਹੌਲ ਵਧੀਆ ਹੈ?
ਹਾਂ, ਵਧੀਆ ਮਾਹੌਲ ਹੈ।
ਪ੍ਰਸ਼ਾਸਨ ਨੇ ਵਧੀਆ ਇੰਤਜ਼ਾਮ
ਹਾਂਜੀ, ਵਧੀਆ ਕਰਿਆ ਜੀ, ਠੀਕ ਠਾਕ ਵਧੀਆ ਕਰਿਆ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ।
ਪਾਇਆ ਹੈ ਵੋਟ?
ਹਾਂ ਹਾਂ, ਵੋਟ ਪਾਇਆ ਜੀ।
ਵਧੀਆ ਮਾਹੌਲ ਹੈ?
ਹਾਂ ਹਾਂ, ਮਾਹੌਲ ਵਧੀਆ, ਸਾਰੇ ਵਧੀਆ ਚੱਲੀ ਜਾਂਦਾ ਵਧੀਆ ਆਪਣੇ।
ਬਿਲਕੁਲ ਜੀ ਬਿਲਕੁਲ, ਇਹ ਸੀ ਪਿੰਡ ਜੈ ਸਿੰਘ ਵਾਲਾ ਦੇ ਲੋਕ ਜੋ ਆਪਣੀ ਵੋਟ ਦਾ ਇਸਤੇਮਾਲ ਕਰਕੇ ਬਾਹਰ ਆਏ ਹੈ। ਕੁਝ ਲੋਕ ਆਪਣੀ ਵੋਟ ਪਾ ਕੇ ਬਾਹਰ ਆਏ ਆ, ਗੱਲਬਾਤ ਕਰਦੇ ਆ। ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਾਇਆ ਵੋਟ?
ਹਾਂਜੀ, ਪਾਇਆ ਹੈ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ?
ਵਧੀਆ ਚੱਲ ਰਿਹਾ ਜੀ।
ਤੇ ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ
ਜੀ, ਵਧੀਆ, ਵਧੀਆ ਜੀ, ਵਧੀਆ।
ਬਿਲਕੁਲ ਜੀ ਬਿਲਕੁਲ, ਕਹਿੰਦੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਆ। ਸਾਡੇ ਨਾਲ ਭੈਣ ਜੀ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਭੈਣ ਜੀ, ਪਾਇਆ ਵੋਟ?
ਹਾਂਜੀ ਵੀਰ ਜੀ।
ਅੱਛਾ, ਵਧੀਆ ਮਾਹੌਲ ਚੱਲ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ ਮਾਹੌਲ ਹੈ।
ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ?
ਹਾਂਜੀ ਹਾਂਜੀ, ਵਧੀਆ ਜੀ, ਬਹੁਤ ਵਧੀਆ।
ਇਹਨਾਂ ਵੋਟਾਂ ਨੂੰ ਲੈ ਕੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਇਸ ਟਾਈਮ ਅਸੀਂ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਜੈ ਸਿੰਘ ਵਾਲਾ 'ਚ ਮੌਜੂਦ ਹੈ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ। ਤਸਵੀਰਾਂ ਤੁਹਾਨੂੰ ਉਸ ਸਕੂਲ ਦੀਆਂ ਦਿਖਾ ਰਹੇ ਹਾਂ। ਲੋਕ ਆਪਣੀ ਵੋਟ ਪਾਉਣ ਲਈ ਇਸ ਸਕੂਲ 'ਚ ਪਹੁੰਚ ਰਹੇ ਆ, ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਰਹੇ ਆ। ਸਾਡੇ ਨਾਲ ਇੱਥੇ ਬਾਈ ਜੀ ਮੌਜੂਦ ਹੈ, ਜਿਨ੍ਹਾਂ ਦੀ ਡਿਊਟੀ ਇੱਥੇ ਲੱਗੀ ਹੋਈ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਏਐਸਆਈ ਰਘਵੀਰ ਸਿੰਘ ਜੀ।
ਰਘਵੀਰ ਸਿੰਘ ਜੀ, ਜੇ ਗੱਲ ਕਰੀਏ ਪਿੰਡ ਜੈ ਸਿੰਘ ਵਾਲਾ ਦਾ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ?
ਬਹੁਤ ਵਧੀਆ ਮਾਹੌਲ ਆ ਜੀ, ਪੀਸਫੁਲ ਮਾਹੌਲ ਆ, ਲੋਕ ਉਤਸ਼ਾਹ ਨਾਲ ਵੋਟਾਂ ਪਾਉਣ ਆ ਰਹੇ ਨੇ। ਥੋੜਾ ਜਿਹਾ ਧੁੰਦ ਕਰਕੇ ਪ੍ਰੋਬਲਮ ਆ ਰਹੀ ਹੈ, ਬਾਕੀ ਠੀਕ ਠਾਕ ਹੈ। ਸਾਡੇ ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਠੀਕ ਠਾਕ ਹੈ, ਚੈਕਿੰਗ ਕਰਕੇ ਅੰਦਰ ਜਾਣ ਦਿੰਦੇ ਨੇ। ਬਹੁਤ ਵਧੀਆ ਮਾਹੌਲ ਹੈ ਜੀ।
ਅੰਕਲ ਜੀ, ਕੀ ਕਹਿਣਾ ਚਾਹੋਗੇ, ਵੋਟ ਪਾਉਣ ਆਏ ਹੋ?
ਕੀ ਕਹਿਣਾ, ਬਸ ਵੋਟ ਪਾਉਣ ਆਏ ਹਾਂ, ਵੋਟ ਪਾ ਜਾਂਗੇ।
ਵਧੀਆ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਹੈ ਇੱਥੇ।
ਪ੍ਰਸ਼ਾਸਨ ਨੇ ਵਧੀਆ ਇੰਤਜ਼ਾਮ?
ਵਧੀਆ ਇੰਤਜ਼ਾਮ ਹੈ ਪ੍ਰਸ਼ਾਸਨ ਦਾ।
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਵੱਲੋਂ ਵਧੀਆ ਇੰਤਜ਼ਾਮ ਹੈ ਜੀ, ਪੁਲਿਸ ਆਪਦੀ ਵਧੀਆ ਡਿਊਟੀ ਦੇ ਰਹੀ ਹੈ ਜੀ।
ਵੀ ਵਧੀਆ ਮਾਹੌਲ ਹੈ?
ਹਾਂਜੀ ਹਾਂ, ਪਿੰਡ ਦੇ ਵਿੱਚ ਕੋਈ ਐ ਨਹੀਂ ਵੀ ਕੋਈ ਪਾਰਟੀ ਬਾਜੀ ਹੈ, ਸਾਰੇ ਇਕੱਠੇ ਰੋਟੀ ਪਾਣੀ ਖਾ ਰਹੇ, ਆਪਣਾ ਆਪਣੀਆਂ ਪਾਰਟੀਆਂ ਨੂੰ ਵੋਟਾਂ ਪਾ ਰਹੇ।
ਬਿਲਕੁਲ ਜੀ ਬਿਲਕੁਲ। ਕੀ ਨਾਮ ਹੈ ਬਾਈ ਜੀ?
ਲਖਵੀਰ ਸਿੰਘ ਮਾਨ ਜੀ, ਮਾਰਕੀਟ ਸੰਘ ਤੋਂ ਚੇਅਰਮੈਨ ਜੀ।
ਅੱਛਾ ਬਾਈ ਜੀ, ਕੀ ਕਹਿਣਾ ਚਾਹੋਗੇ ਜੋ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੈ ਰਹੀਆਂ, ਸ਼ਾਂਤੀ ਪੂਰਵਕ ਮਾਹੌਲ ਚੱਲ ਰਿਹਾ ਇੱਥੇ?
ਹਾਂਜੀ, ਪ੍ਰਸ਼ਾਸਨ ਵੱਲੋਂ ਪੂਰੀਆਂ ਵਧੀਆ ਆਪਣੀ ਡਿਊਟੀ ਨਿਭਾ ਰਹੇ ਜੀ ਇੱਥੇ ਆਪਣੇ। ਬਾਕੀ ਸਾਡੇ ਪਿੰਡ ਦੀ ਖਾਸੀਅਤ ਹੈ ਜੀ, ਸਾਡੇ ਇੱਥੇ ਕੋਈ ਪਾਰਟੀ ਬਾਜੀ ਨਹੀਂ ਗੀ। ਸਾਰੇ ਤੁਸੀਂ ਬਾਹਰ ਜਾ ਕੇ ਦੇਖ ਸਕਦੇ ਹੋ, ਸਾਰੇ ਇੱਕ ਦੂਜੇ ਨਾਲ ਬਹਿ ਕੇ ਇਕੱਠੇ ਹਾਸੇ ਮਜ਼ਾਕ ਕਰੀ ਜਾਂਦੇ ਹੈਗੇ, ਖਾਣਾ ਇਕੱਠਾ ਖਾ ਰਹੇ, ਚਾਹ ਪਾਣੀ ਇਕੱਠੇ ਪੀ ਰਹੇ ਹੈਗੇ। ਪੀਸਫੁਲ ਹੈ ਜੀ ਬਹੁਤ।
ਵੀ ਵਧੀਆ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ।
ਬਿਲਕੁਲ ਜੀ ਬਿਲਕੁਲ, ਇਹ ਸੀ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਜੈ ਸਿੰਘ ਵਾਲਾ ਦੇ ਲੋਕ, ਜਿਨ੍ਹਾਂ ਵੱਲੋਂ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਕੀਤਾ ਜਾ ਰਿਹਾ ਹੈ ਅਤੇ ਵੱਖ-ਵੱਖ ਪੋਲਿੰਗ ਸਟੇਸ਼ਨਾਂ ਤੇ ਪਹੁੰਚ ਕੇ ਆਪਣੀ ਜਿਹੜੀ ਵੋਟ ਪਾਈ ਜਾ ਰਹੀ ਹੈ ਅਤੇ ਬਹੁਤ ਵਧੀਆ ਮਾਹੌਲ ਪਿੰਡ ਜੈ ਸਿੰਘ ਵਾਲਾ ਦਾ ਇੱਥੇ ਨਜ਼ਰ ਆ ਰਿਹਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਪਿੰਡ ਜੈ ਸਿੰਘ ਵਾਲਾ, ਬਠਿੰਡਾ।